ਕਰਵਾ ਲੈਣੀ ਲਵ। ਹਾਂਜੀ, ਦੋਸ਼ੀਆਂ ਦੀ ਕਰਵਾ ਲਓ।
ਇਹਨਾਂ ਦੇ ਸਰ ਕੋਈ ਪਹਿਲਾਂ ਵੀ ਮਾਮਲੇ ਦਰਜ ਹੈ ਜੀ?
ਹਾਂਜੀ।
ਪਹਿਲਾਂ ਵੀ ਮਾਮਲੇ ਦਰਜ ਹੈ ਇਹਨਾਂ ਤੇ?
ਅਹ ਨਹੀਂ, ਇਹਨਾਂ ਜੋ ਦੱਸਣ ਮੁਤਾਬਕ ਇਹਦੇ ਰਿਕਾਰਡ ਹੋਣੇ ਚਾਹੀਦੇ।
Sir, next.
ਤੇਰਾ ਕੈਮਰਾ ਅੱਗੇ ਆਉਂਦਾ ਸਭ ਤੋਂ।
Sir, next. Sir, next ਯਾਰ।
ਇਹ ਡਰੋਨ ਰਿਕਵਰ ਹੋਇਆ ਸੀ ਛੇ ਤਰੀਕ ਨੂੰ ਸਵੇਰੇ, ਛੇ ਤਿੰਨ ਨੂੰ BSF ਤੇ ਏਐਨਟੀਐਫ ਦੀ ਟੀਮ ਦੇ ਵੱਲੋਂ ਸਵੇਰੇ ਸਰਚ ਅਭਿਆਨ ਚਲਾਇਆ ਗਿਆ ਸੀ, ਜਿਹਦੇ ਵਿੱਚ ਡਰੋਨ ਤੇ ਲਗਭਗ ਅ, ਪੌਣੇ ਤਿੰਨ ਕਿਲੋ ਹੈਰੋਇਨ ਜਿਹੜੀ ਉਹ ਰਿਕਵਰ ਹੋਈ ਸੀ।
BSF ਵੱਲੋਂ ਕਿੰਨੀ?
ਪੰਜਾਬ ਪੁਲਿਸ ਵੱਲੋਂ ਜੋ ਯੁੱਧ ਨਸ਼ਿਆਂ ਵਿਰੁੱਧ ਦੀ ਕਾਰਵਾਈ ਚੱਲ ਰਹੀ ਹੈ, ਉਸੇ ਦੀ ਲੜੀ ਵਿੱਚ ਏਐਨਟੀਐਫ ਅਤੇ BSF ਦੇ ਵੱਲੋਂ ਇੱਕ ਸਾਂਝੇ ਆਪਰੇਸ਼ਨ ਦੇ ਵਿੱਚ ਅ, ਲਗਭਗ ਤਿੰਨ ਕਿਲੋ ਚਾਰ ਸੌ ਗ੍ਰਾਮ ਦੇ ਕਰੀਬ ਜਿਹੜੀ ਹੈਰੋਇਨ ਰਿਕਵਰ ਕੀਤੀ ਗਈ ਹੈ। ਜੋ ਇਸ ਦੇ ਵਿੱਚ ਡਿਟੇਲ ਇਸ ਤਰ੍ਹਾਂ ਹੈ ਕਿ ਅ, ਮਿਤੀ ਪੰਜ ਤਿੰਨ ਦੋ ਹਜ਼ਾਰ ਪੱਚੀ ਨੂੰ ਇਹਦੀ ਦਰਮਿਆਨੀ ਰਾਤ BSF ਅਤੇ ਏਐਨਟੀਐਫ ਦੇ ਵੱਲੋਂ ਅ, ਪੈਟਰੋਲਿੰਗ ਕੀਤੀ ਜਾ ਰਹੀ ਸੀ ਅ, ਪਿੰਡ ਖੁੰਦੜ ਉਤਾੜ, ਮਮਦੋਟ ਦਾ ਏਰੀਆ, ਤੇ ਉਹਦੇ ਵਿੱਚ ਕੁਝ ਮੂਵਮੈਂਟਸ ਜਿਹੜੀਆਂ ਉਹ ਸ਼ੱਕੀ ਮੂਵਮੈਂਟਸ ਜਿਹੜੀਆਂ ਉਹ ਨੋਟ ਹੋਈਆਂ, ਤੇ ਉਸੇ ਦੇ ਚੱਲਦਿਆਂ ਜਿਹੜੀ ਇਹ ਸਾਰੀ ਰਾਤ ਜਿਹੜਾ ਹੈ ਸਰਚ ਆਪਰੇਸ਼ਨ ਚੱਲਦਾ ਰਿਹਾ। ਤੇ ਮਾਰਨਿੰਗ ਜਦੋਂ ਇਹਦੇ ਵਿੱਚ BSF ਤੇ ਏਐਨਟੀਐਫ ਨੂੰ ਇੱਕ ਵੱਡੇ ਪੇਲੋਡ, ਹੈਵੀ ਪੇਲੋਡ ਵਾਲਾ ਇੱਕ ਡਰੋਨ ਅਤੇ ਦੋ ਪੁਆਇੰਟ ਸੱਤ ਸੌ ਗ੍ਰਾਮ ਦੇ ਕਰੀਬ ਜਿਹੜੀ ਇੱਕ ਹੈਰੋਇਨ ਜਿਹੜੀ ਆ ਉੱਥੋਂ ਡਿੱਗੀ ਹੋਈ ਮਿਲੀ, ਜੋ ਇਸ ਕੇਸ ਨੂੰ ਟੈਕਨੀਕਲੀ ਜਿਹੜਾ ਉਹ ਅਤੇ ਹਿਊਮਨ ਇੰਟੈਲੀਜੈਂਸ ਦੇ ਨਾਲ ਟਰੇਸ ਕਰਨ ਦੀ ਜਿਹੜੀ ਆ ਏਐਨਟੀਐਫ ਦੇ ਵੱਲੋਂ ਇੱਕ ਕੋਸ਼ਿਸ਼ ਕੀਤੀ ਗਈ। ਉਸੇ ਦੇ ਕੋਸ਼ਿਸ਼ ਦੇ ਚੱਲਦਿਆਂ ਅਸੀਂ ਇਸ ਵਿੱਚ ਦੋ ਦੋਸ਼ੀ ਗ੍ਰਿਫਤਾਰ ਕੀਤੇ ਨੇ। ਇੱਕ ਦਾ ਨਾਮ ਹੈ ਜੋਗਿੰਦਰ ਸਿੰਘ ਅਤੇ ਦੂਸਰੇ ਦਾ ਨਾਮ ਹੈ ਜੱਜ ਸਿੰਘ। ਦੋਨੋਂ ਪਿੰਡ ਮਾਛੀਵਾੜਾ, ਸਦਰ ਫਿਰੋਜ਼ਪੁਰ ਦੇ ਰਹਿਣ ਵਾਲੇ ਨੇ। ਇਹਨਾਂ ਦੋਨਾਂ ਦੋਸ਼ੀਆਂ ਨੂੰ ਅ, ਗ੍ਰਿਫਤਾਰ ਕੀਤਾ ਗਿਆ ਤੇ ਜਦੋਂ ਇਹਨਾਂ ਦੀ ਗ੍ਰਿਫਤਾਰੀ ਹੋਈ ਤਾਂ ਇਹਨਾਂ ਦੇ ਕੋਲੋਂ ਸੱਤ ਸੌ ਗ੍ਰਾਮ ਹੈਰੋਇਨ ਜਿਹੜੀ ਆ ਹੋਰ ਰਿਕਵਰ ਕੀਤੀ ਗਈ। ਸੋ ਇਹਦੇ ਸਬੰਧ ਦੇ ਵਿੱਚ ਅਸੀਂ ਇੱਕ ਕੇਸ ਜਦੋਂ ਡਰੋਨ ਦੀ ਰਿਕਵਰੀ ਹੋਈ ਹੈ, ਉਦੋਂ ਅਸੀਂ ਐਫ ਆਈ ਆਰ ਨੰਬਰ ਪੈਂਹਠ ਮਿਤੀ ਸੱਤ ਤਿੰਨ ਦੋ ਹਜ਼ਾਰ ਪੱਚੀ ਐਨ ਡੀ ਪੀ ਐਸ ਐਕਟ ਅਤੇ ਏਅਰਕ੍ਰਾਫਟ ਐਕਟ ਦੇ ਤਹਿਤ ਅਸੀਂ ਜਿਹੜਾ ਕੇਸ ਰਜਿਸਟਰ ਕੀਤਾ। ਉਸ ਤੋਂ ਬਾਅਦ ਦੁਬਾਰਾ ਜਦੋਂ ਸੱਤ ਸੌ ਗ੍ਰਾਮ ਹੈਰੋਇਨ ਰਿਕਵਰ ਹੋਈ ਤਾਂ ਸੜਸਠ ਨੰਬਰ ਐਫ ਆਈ ਆਰ ਜਿਹੜੀ ਐਨ ਡੀ ਪੀ ਐਸ ਐਕਟ ਤਹਿਤ ਹੀ ਏਐਨਟੀਐਫ ਥਾਣਾ ਮੋਹਾਲੀ ਜਿਹੜਾ ਕੇਸ ਰਜਿਸਟਰ ਕੀਤਾ ਗਿਆ। ਜੋ ਇਹ ਦੋਨੋਂ ਦੋਸ਼ੀ ਜਿਹੜੇ ਮੁੱਢਲੀ ਪੁੱਛਗਿੱਛ ਤੋਂ ਇਹ ਗੱਲ ਆਈ ਹੈ ਕਿ ਇਹ ਦੋਨੋਂ ਦੋਸ਼ੀ ਜਿਹੜੇ ਆ, ਪਿਛਲੇ ਇੱਕ ਦੋ ਮਹੀਨਿਆਂ ਤੋਂ ਅ, ਪਾਕਿਸਤਾਨ ਦੇ ਸਮਗਲਰਸ ਦੇ ਕੰਟੈਕਟ ਵਿੱਚ ਸੀ ਤੇ ਇਹਨਾਂ ਨੇ ਪੰਜ ਛੇ ਵਾਰ ਜਿਹੜੇ ਇਹ ਪਹਿਲਾਂ ਇਹ ਹੈਰੋਇਨ ਜਿਹੜੀ ਆ ਉਹ ਮੰਗਵਾ ਚੁੱਕੇ ਨੇ ਤੇ ਇਹਨਾਂ ਦੇ ਕੁਝ ਹੋਰ ਵੀ ਸਾਥੀ ਇਹਨਾਂ ਦੇ ਨਾਂ ਰਿਵੀਲ ਕੀਤੇ ਨੇ, ਜਿਨ੍ਹਾਂ ਨੂੰ ਅਸੀਂ ਜਿਹੜਾ ਗ੍ਰਿਫਤਾਰ ਕਰ ਅ, ਜਲਦੀ ਗ੍ਰਿਫਤਾਰ ਕਰ ਲਾਂਗੇ। ਸੋ ਇਹਨਾਂ ਵੱਲੋਂ ਜਿਹੜੀ ਭਾਰੀ ਮਾਤਰਾ ਵਿੱਚ ਹੈਰੋਇਨ ਮੰਗਵਾਉਣ ਦਾ ਕੰਮ ਸੀ, ਅਸੀਂ ਸਾਂਝੇ ਆਪਰੇਸ਼ਨ ਦੌਰਾਨ ਜਿਹੜਾ ਇਹਨਾਂ ਨੂੰ ਕਾਬੂ ਕਰ ਲਿਆ, ਇਹ ਇੱਕ ਸਾਡੇ ਵਾਸਤੇ ਇੱਕ ਵੱਡੀ ਸਫਲਤਾ ਹੈ ਤੇ ਜੋ ਨਸ਼ਿਆਂ ਦੇ ਵਿਰੁੱਧ ਯੁੱਧ ਚੱਲ ਰਿਹਾ ਹੈ, ਉਹਦੇ ਵਿੱਚ ਵੀ ਇੱਕ ਅੱਛੀ ਸਫਲਤਾ ਹੈ।
ਸਰ ਸਰ, ਇਹ ਜਿਹੜੀ ਹੀਰੋਇਨ ਹੈ, ਕਿੱਥੇ ਦੇ ਰਹੇ ਸੀ?
ਬਿਲਕੁਲ ਜੀ, ਅ, ਜਿੱਥੇ ਸਪਲਾਈ ਦੇ ਰਹੇ ਸੀ, ਇਹ ਕੱਲ੍ਹ ਹੀ ਗ੍ਰਿਫਤਾਰ ਹੋਇਆ, ਉਹ ਵੀ ਜਿਹੜਾ ਉਹਨਾਂ ਨੂੰ ਵੀ ਉਹਦੇ ਤੇ ਵੀ ਇਨਵੈਸਟੀਗੇਸ਼ਨ ਤੇ ਵਰਕ ਕੀਤਾ ਜਾ ਰਿਹਾ।
ਤਾਂ ਇਹ ਜਿਹੜੀ ਹੋ ਰਹੀ ਸੀ, ਜਿਹੜੇ ਨੰਬਰ ਪਾਕਿਸਤਾਨ ਦੇ ਨਾਲ ਜੇ ਸਮਗਲਰ ਸੀਗੇ, ਉਹ ਕਿਵੇਂ ਸਰ?
ਹਾਂਜੀ, ਇਹ ਕੋਈ ਇਦਾਂ ਹੀ ਵਰਚੁਅਲ ਨੰਬਰ, WhatsApp number, ਇਹ ਇਹਨਾਂ ਦਾ ਉਪਯੋਗ ਕਰਕੇ ਜਿਹੜਾ ਗੱਲ ਕਰਦੇ ਸੀ। ਜਿਹੜੀ ਕੱਲ੍ਹ ਇਹਨਾਂ ਦੀ ਅਰੈਸਟ ਹੋਈ ਹੈ, ਅਸੀਂ ਸਾਰੇ ਜਿਹੜੀ ਜਿਹਨੂੰ ਕਹਿੰਦੇ ਕਿ ਬੈਕਵਰਡ ਲਿੰਕਸ, ਫਾਰਵਰਡ ਲਿੰਕਸ, ਇਹ ਸਾਰਿਆਂ ਨੂੰ ਟਰੇਸ ਆਊਟ ਕੀਤਾ ਜਾਵੇਗਾ, ਸਾਰਿਆਂ ਨੂੰ ਇਸ ਕੜੀ ਦੇ ਵਿੱਚ ਜੋੜਿਆ ਜਾਏਗਾ।